ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅਸੀਂ ਤੁਹਾਡਾ ਬਹੁਤ ਹੀ ਜ਼ਿਆਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਜਿਹੜਾ ਚੈਨਲ ਆ ਸਬਸਕ੍ਰਾਈਬ ਕੀਤਾ, ਤੇ ਸਾਨੂੰ ਬਹੁਤ ਮੈਸੇਜ ਆਉਂਦੇ ਆ ਵੀ ਤੁਹਾਡੀਆਂ ਵੀਡੀਓ ਜਿਹੜੀਆਂ ਬਹੁਤ ਹੀ ਵਧੀਆ ਸੱਭਿਆਚਾਰਕ ਵੀਡੀਓ ਆ ਤੇ ਦੇਖਣ ਯੋਗ ਆ। ਕਈ ਭੈਣਾਂ ਦੇ ਸਾਨੂੰ ਬਹੁਤ ਫੋਨ ਆਏ, ਕਹਿੰਦੇ ਵੀ ਅਸੀਂ ਤਾਂ ਆਪਦੀਆਂ ਜਿਹੜੀਆਂ ਮਾਵਾਂ ਹਨਾ ਇਸ ਦੁਨੀਆ ਤੇ ਨਹੀਂ ਹੈਗੀਆਂ, ਜਦੋਂ ਤੁਹਾਡੀਆਂ ਵੀਡੀਓ ਅਸੀਂ ਦੇਖੀਆਂ ਸਾਨੂੰ ਬਹੁਤ ਯਾਦ ਆਈਆਂ ਵੀ ਸਾਡੀ ਮਾਂ ਨਾਲ ਅਸੀਂ ਕਦੇ ਬੈਠ ਕੇ ਚਾਦਰਾਂ ਕੱਢਦੇ ਸੀ, ਖੇਸ ਬਣਾਉਂਦੇ ਸੀ ਹਨਾ, ਤੇ ਸਾਨੂੰ ਬਹੁਤ ਵਧੀਆ ਲੱਗਦਾ। ਤੇ ਆਪਾਂ ਕਿਸੇ ਦਿਨ ਵੀਡੀਓ ਵੀ ਬਣਾਵਾਂਗੇ ਤੇ ਵੀ ਕਮੈਂਟ ਤੁਹਾਡੇ ਪੜ੍ਹਾਂਗੇ ਸਾਰੇ। ਜਿਹੜਾ ਪੁਰਾਣਾ ਸਮਾਂ ਸੀ ਵਾਕਈ ਇੱਕ ਸਵਰਗ ਸੀ ਹਨਾ। ਸਮੇਂ ਨੇ ਆਪਣੀ ਚਾਲ ਆ ਜਿਹੜੀ ਬਦਲ ਲਈ ਤੇ ਸਮਾਂ ਜਿਹੜਾ ਬਹੁਤ ਹੀ ਜ਼ਿਆਦਾ ਹਨਾ ਐਡਵਾਂਸ ਹੋ ਗਿਆ। ਤਕਨੀਕ ਜ਼ਿਆਦਾ ਆਉਣ ਕਰਕੇ ਤੇ ਵੀ ਜਿਹੜਾ ਲੋਕੀ ਆਪਦੇ ਸੱਭਿਆਚਾਰ ਨੂੰ ਭੁੱਲ ਗਏ ਤੇ ਹੁਣ ਜਿਹੜੀਆਂ ਨਵੀਆਂ ਚੀਜ਼ਾਂ ਦੇ ਵਿੱਚ ਆ ਗਏ। ਪਹਿਲਾਂ ਜਿਵੇਂ ਹੁਣ ਮੰਨ ਲਓ ਵੀ ਜੂਨ ਦੀਆਂ ਛੁੱਟੀਆਂ ਹੀ ਹਨਾ ਹੋਈਆਂ ਹੋਈਆਂ ਵਾ, ਪਹਿਲਾਂ ਛੁੱਟੀਆਂ ਹੁੰਦੀਆਂ ਸੀ, ਆਪਾਂ ਨਾਨਕੇ ਜਾਂਦੇ ਸੀ ਹਨਾ। ਉੱਥੇ ਲਾਈਟ, ਜਿਵੇਂ ਮੰਨ ਲਓ ਹੁਣ ਤਾਂ ਲਾਈਟ ਇਨਵਰਟਰ ਆ ਗਏ, ਲਾਈਟ ਜਾਂਦੀ ਨਹੀਂ। ਸਾਰਾ ਸਾਰਾ ਦਿਨ ਵੀ ਆਪਾਂ ਦਰਖਤਾਂ ਥੱਲੇ ਬੈਠ ਕੇ ਕੱਢ ਲੈਂਦੇ ਸੀ। ਉੱਥੇ ਹੋਰ ਵੀ ਬੱਚੇ ਆਏ ਹੁੰਦੇ ਸੀ ਹਨਾ, ਮੰਮੀਆਂ ਨੇ ਆਪਣੀਆਂ ਨੇ ਚਲੀਆਂ ਜਾਣਾ, ਹੋਰ ਆਂਢ ਗੁਆਂਢ ਦੀਆਂ ਹੋਰ ਕੁੜੀਆਂ ਜਿਹੜੀਆਂ ਸਾਡੀਆਂ ਮਾਸੀਆਂ ਲੱਗਦੀਆਂ ਸੀ, ਆਪਾਂ ਸਾਰਿਆਂ ਨੇ ਸਾਰਾ ਦਿਨ ਇਕੱਠੇ ਬੈਠੇ ਰਹਿਣਾ। ਤੇ ਰਾਤ ਨੂੰ ਜਦੋਂ ਸੌਣਾ ਤੇ ਇੱਕ ਪੱਖੇ ਦੇ ਅੱਗੇ ਸਾਰੇ ਮੰਜੇ ਡਾਹੁਣੇ ਤੇ ਆਪਾਂ ਪੈਣ ਪਿੱਛੇ ਲੜਨਾ ਹਨਾ। ਉਹ ਜਿਹੜਾ ਸਮਾਂ ਸੀ।
ਉਹ ਹੀ ਸੀ ਉਹ ਸਮਾਂ।
ਹਾਂ, ਆਂਟੀ, ਤੁਸੀਂ ਉਹ ਸਮੇਂ ਬਾਰੇ ਕੀ ਕਹੋਗੇ?
ਮੈਂ ਤਾਂ ਕਹਿੰਨੀ ਆ ਭੈਣੇ, ਹੁਣ ਸਮੇਂ ਫੇਰ ਉਹੋ ਜਿਹੇ ਹੀ ਆ ਜਾਣ ਤੇ ਵੀ ਆਪਾਂ ਤਾਂ ਉਹੋ ਜਿਹੇ ਸਮੇਂ ਚਾਹੁੰਦੇ ਆ। ਨਾਲੇ ਅੱਗੇ ਦੁਨੀਆ 'ਚ ਪੁੱਤ ਪਿਆਰ ਹੁੰਦਾ ਸੀ, ਹੁਣ ਪਿਆਰ ਹੈ ਨਹੀਂ। ਹੁਣ ਭੈਣਾਂ ਭਾਈਆਂ ਵਿੱਚ ਪਿਆਰ ਨਹੀਂ ਤੇ ਆਂਢਣਾਂ ਗੁਆਂਢਣਾਂ ਦਾ ਤਾਂ ਕਿੱਥੋਂ ਪਿਆਰ ਹੋਣਾ ਵਾ। ਆਪਾਂ ਤਾਂ ਸਮਿਆਂ ਬਾਰੇ ਕਹਿੰਦੇ ਆ ਵੀ ਉਹੀ ਸਮੇਂ, ਮੈਂ ਤਾਂ ਕਹਿੰਨੀ ਉਹੀ ਸਮੇਂ ਫੇਰ ਆ ਜਾਣ। ਹਾਂ, ਇਹ ਗੱਲ ਕਹਿੰਨੀ ਮੈਂ।
ਡੈਡੀ, ਤੁਸੀਂ ਕੀ ਕਹੋਗੇ ਪੁਰਾਣੇ ਸਮਿਆਂ ਬਾਰੇ?
ਪੁਰਾਣੇ ਸਮੇਂ ਸੀ, ਮੱਛਰ ਮੁੱਛਰ ਨਹੀਂ, ਕਿਤੇ ਮਰਜ਼ੀ ਪੈ ਜਾਂਦੇ ਸੀ ਖੁੱਲ੍ਹਾ ਲੋਕਾਂ ਦੇ ਪਿਆਰ ਸੀ ਨਾ, ਘਰੇ ਇੱਕ ਦੂਜੇ ਨੂੰ, ਕਿਵੇਂ ਆ ਬਾਈ, ਕਿਵੇਂ ਆ ਵੀਰੇ।
ਲੋਕਾਂ 'ਚ ਪਿਆਰ ਸੀ।
ਹੁਣ ਕੋਈ ਕਿਸੇ ਨੂੰ ਬੁਲਾਉਂਦਾ ਨਹੀਂ, ਜਾਂ ਘਰ 'ਚ ਜਾਂ ਕੋਈ ਬਾਹਰ। ਅੱਗੇ ਜਾਣਾ, ਛਾਂ ਮੌਜਾਂ ਕਰਨੀਆਂ, ਖਾਣ ਪੀਣ ਬਾਹਰ, ਖਰਬੂਜਾ ਖਾ ਲਾ, ਗੰਨਾ ਚੂਪ ਲਾ, ਛੱਲੀ ਖਾ ਲਾ।
ਖੇਤਾਂ 'ਚ ਆਮ ਸੀ ਚੀਜ਼ਾਂ, ਆਮ ਸੀ ਚੀਜ਼ਾਂ।
ਦੂਆ ਦੂਆ ਕੋਈ ਚਾਹ ਤਾਂ ਨਹੀਂ ਖੜੀ।
ਦੇ ਆਉਂਦੇ ਸੀ ਲੋਕੀ, ਲੋਕਾਂ ਨੂੰ ਦੇ ਆਉਂਦੇ ਸੀ, ਲੈ ਭੈਣੇ ਕੱਦੂ ਲੈ ਲਾ, ਚਿੱਬੜ ਲੈ ਲਾ।
ਕਪਾਹ ਚੁਗਣ ਜਾਣਾ, ਮੂੰਗਫਲੀ ਭੁੰਨਣੀ ਤੇ ਛੱਲੀਆਂ ਭੁੰਨਣੀਆਂ, ਕੁੜੀਓ ਛੇਤੀ ਕਰੋ, ਜਿੰਨੇ ਕਪਾਹ ਚੁਗੂਗੀ ਓਨੇ ਤੁਹਾਨੂੰ ਮੂੰਗਫਲੀ ਭੁੰਨ ਕੇ ਦਊਂ, ਉਹ ਤੁਹਾਨੂੰ ਛੱਲੀਆਂ ਭੁੰਨ ਕੇ ਦਊਂ, ਤੁਸੀਂ ਐਂ ਕਰੋ, ਗੰਨੇ ਚੂਪੇ ਫਿਰ ਜਾਂਦੀਆਂ। ਇਹੋ ਜਿਹੇ ਸਮੇਂ ਸੀ ਉਦੋਂ। ਤੇ ਫੁੱਟਾਂ ਹੁੰਦੀਆਂ ਸੀ, ਉਹ ਭੰਨ ਲੈਣੀਆਂ, ਉਹ ਖਾਣੀਆਂ ਕਪਾਹ ਦੇ ਵਿੱਚ।
ਤੇ ਹੁਣ ਉਹੋ ਜਿਹੀਆਂ ਕਿੱਥੇ
ਚਿੱਬੜ ਚੀਜ਼ਾਂ। ਬਹੁਤ ਹੁੰਦੇ ਸੀ ਕਪਾਹ ਦੇ ਵਿੱਚ। ਹਾਂ, ਚਿੱਬੜ ਬਹੁਤ।
ਹੁਣ ਕਿੱਥੇ ਚੀਜ਼ਾਂ ਉਹ?
ਉਹ ਤਾਂ ਦੇਖ ਲੈਣਾ ਵੀ ਕਿਹੜਾ ਮਿੱਠਾ ਵਾ, ਕਿਹੜਾ ਖੱਟਾ ਵਾ, ਉਹ ਸੁੱਟ ਦੇਣਾ, ਜਿਹੜਾ ਮਿੱਠਾ ਉਹ ਖਾ ਲੈਣਾ।
ਉਹ ਖਾ ਲੈਣਾ।
ਕੋਈ ਮੂੰਹ ਨਹੀਂ ਸੀ ਪੱਕਦਾ। ਹੁਣ ਦੋ ਚਿੱਬੜ ਖਾ ਲਾ, ਪੱਕ
ਚਿੱਬੜ ਵੀ ਆਂਟੀ, ਅਸੀਂ ਇੱਕ ਦਿਨ ਇੱਧਰ ਮੋਗੇ ਵਾਲੀ ਸਾਈਡ ਗਏ, ਮੁੱਲ ਮਿਲਦੇ ਆ। ਮੈਂ ਕਿਹਾ ਵੀ ਦੇਖੋ ਸਮੇਂ ਨੇ ਕਿੰਨੀ ਜ਼ਿਆਦਾ, ਹਨਾ।
ਆ ਚੜੈਕ ਵੀ ਮੁੱਲ ਵਿਕਦੇ ਆ ਚਿੱਬੜ। ਹਾਂ, ਮੈਂ ਕਿਹਾ ਜਿਨ੍ਹਾਂ ਜਿਨ੍ਹਾਂ ਨੂੰ ਕੋਈ ਸਿਆਣ।
ਹਾਂਜੀ, ਜਿਹੜੀ ਆਪਾਂ ਅੱਜ ਦੀ ਵੀਡੀਓ ਲੈ ਕੇ ਆਏ ਆ, ਇਹ ਆਪਣੀ ਵੀਡੀਓ ਵੀ ਸੱਭਿਆਚਾਰ ਦੇ ਨਾਲ ਹੀ ਸੰਬੰਧਿਤ ਆ। ਆਪਣੀ ਜਿਹੜੀ ਪੰਜਾਬੀ ਭਾਸ਼ਾ ਦੇ ਕੁਝ ਸ਼ਬਦ ਆ, ਇਹ ਅਲੋਪ ਹੋ ਰਹੇ ਆ, ਜਿਹੜੇ ਆਪਾਂ ਵਰਤਣੋਂ ਹਟ ਰਹੇ ਆ, ਆਪਾਂ ਮਾਡਰਨ ਜ਼ਮਾਨੇ ਦੇ ਵਿੱਚ ਜਾ ਰਹੇ ਆ। ਤੇ ਆਪਾਂ ਜੇ ਹੁਣ ਥੋੜੇ ਜਿਹੇ ਸ਼ਬਦ ਭੁੱਲੇ ਆ ਤਾਂ ਆਪਾਂ, ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਆਹ ਜਿਹੜੀ ਹੁਣ ਘਰਾਂ 'ਚ ਪੰਜਾਬੀ ਬੋਲਦੇ ਆ, ਇਹ ਵੀ ਭੁੱਲ ਜਾਵਾਂਗੇ। ਹੁਣ ਆਪਾਂ ਦੇਖਦੇ ਆ ਵੀ ਆਪਣੇ ਬੱਚੇ ਜਿਹੜੇ ਸਕੂਲਾਂ 'ਚ ਪੜ੍ਹਦੇ ਆ ਤੇ ਘਰੇ ਆ ਕੇ ਹਿੰਦੀ ਬੋਲਦੇ ਆ, ਉਹਨਾਂ ਨੂੰ ਹੁਣ ਪੰਜਾਬੀ, ਠੇਠ ਪੰਜਾਬੀ ਕੁਛ ਹੀ ਨਹੀਂ ਪਤਾ ਹੈਗੀ। ਤੇ ਆਪਾਂ ਜਿਹੜੀ ਇਹ ਵੀਡੀਓ ਲੈ ਕੇ ਆਏ ਆ, ਆਪਣਾ ਜਿਹੜਾ ਇਹ ਮਕਸਦ ਆ ਨਾ ਵੀਡੀਓ ਬਣਾਉਣ ਦਾ, ਵੀ ਪੰਜਾਬੀ ਭਾਸ਼ਾ ਦੇ ਆਪਾਂ ਕੋਈ ਸ਼ਬਦ ਲਿਆ ਕਰਾਂਗੇ, ਹਫ਼ਤੇ ਦੇ ਵਿੱਚ ਆਪਾਂ ਇੱਕ ਵੀਡੀਓ ਬਣਾਇਆ ਕਰਾਂਗੇ ਤੇ ਉਹ ਸ਼ਬਦਾਂ ਨੂੰ ਆਪਾਂ ਦੱਸਾਂਗੇ ਕਿ ਉਹ ਸ਼ਬਦ ਕੀ ਸੀ, ਉਹ ਕਿਹੜੀ ਵਰਤੋਂ ਦੇ ਵਿੱਚ ਆਉਂਦੇ ਸੀਗੇ ਤੇ ਹੁਣ ਅਸੀਂ ਬਿਲਕੁਲ ਹੀ ਭੁੱਲ ਚੁੱਕੇ ਆਂ। ਤੇ ਚਲੋ ਆਪਾਂ ਕਰਦੇ ਆਂ ਸ਼ੁਰੂਆਤ। ਪਹਿਲਾ ਸ਼ਬਦ ਆ ਆਪਣਾ ਤਾਣੀ। ਆਂਟੀ, ਤੁਸੀਂ ਦੱਸੋਗੇ ਤਾਣੀ ਸ਼ਬਦ ਕੀ ਆ ਤੇ ਇਹਦੀ ਕਿੱਥੇ ਤੇ ਕਿਵੇਂ ਵਰਤੋਂ ਕੀਤੀ ਜਾਂਦੀ ਸੀ?
ਤਾਣੀ ਐਂ ਭੈਣੇ, ਕੁੰਬਲ ਪੱਟੀ ਹੁੰਦੀ ਸੀਗੀ, ਉਹਦੇ ਵਿੱਚ ਬੁੜੀਆਂ ਦੇ ਖੇਸ ਲਾਏ ਹੁੰਦੇ ਸੀ। ਕੁੜੀਆਂ ਹਰ ਇੱਕ ਘਰੇ ਦੋ ਦੋ ਚਾਰ ਚਾਰ ਹੁੰਦੀਆਂ ਸੀਗੀਆਂ। ਮਾਵਾਂ ਨੂੰ ਪਹਿਲਾਂ ਸ਼ੁਰੂ ਤੋਂ ਹੀ ਫਿਕਰ ਪੈ ਜਾਂਦਾ ਸੀਗਾ ਵੀ ਭਾਈ ਅਸੀਂ ਕੁੜੀਆਂ ਵਿਆਹੁਣੀਆਂ, ਹੁਣ ਤਾਂ ਖੇਸ ਬੁਣ ਲਈਏ, ਹੁਣ ਦਰੀਆਂ ਬੁਣ ਲਈਏ। ਉਹ ਭਾਈ ਤਾਂ ਉਹ ਕੁੰਬਲ ਪੱਟ ਕੇ ਉਹਦੇ ਵਿੱਚ ਖੇਸ ਬੁਣੀ ਸੀਗੀ, ਬੁਣਦੇ ਹੁੰਦੇ ਸੀਗੇ। ਹਾਂ।
ਹਾਂਜੀ, ਤਾਣੀ ਸ਼ਬਦ ਬਾਰੇ ਆਂਟੀ ਨੇ ਦੱਸਿਆ ਆਪਾਂ ਨੂੰ ਕਿ ਇਹਦੇ ਵਿੱਚ ਆਪਾਂ ਖੇਸ, ਦਰੀ, ਸੌਰੀ, ਖੇਸ, ਟੋਟੇ ਵਗੈਰਾ ਬੁਣਦੇ ਸੀ। ਅਸੀਂ ਵੀ ਦੇਖਿਆ ਕੁੰਬਲ ਸਾਡੇ ਬੀਬੀ ਬਹੁਤ ਬੁਣਦੇ ਹੁੰਦੇ ਸੀਗੇ ਤੇ ਪਹਿਲਾਂ ਤਾਂ ਉਹ ਥੱਲੇ ਪੱਟੀ ਹੁੰਦੀ ਸੀਗੀ ਜਗ੍ਹਾ, ਹਾਂ, ਫਿਰ ਉਹ ਬਣਿਆ ਬਣਾਇਆ ਅੱਡਾ ਲਿਆਏ ਤੇ ਉਹਦੇ ਚ ਵੀ ਬਹੁਤ ਜ਼ਿਆਦਾ ਮੇਰੇ ਬੀਬੀ, ਮੇਰੇ ਬਲਵੰਤ ਕੌਰ ਬੀਬੀ ਬਹੁਤ ਜ਼ਿਆਦਾ ਬੁਣਦੇ ਹੁੰਦੇ ਸੀਗੇ। ਤੇ ਹੁਣ ਤਾਂ ਮੈਨੂੰ ਲੱਗਦਾ ਵੀ ਕਿਤੇ ਹੋਣੀ ਨਹੀਂ, ਹਨਾ? ਹਾਂ, ਨਹੀਂ, ਅੱਗੇ ਜਲਾਹੇ ਆਪਣੀ ਇੱਕ ਬਰਾਦਰੀ ਆ, ਹਨਾ, ਉਹ ਬਹੁਤ ਬੁਣਦੇ ਹੁੰਦੇ ਸੀ, ਹਨਾ? ਹਾਂ, ਮੈਂ ਦੇਖੇ ਆ ਬੁਣਦੇ, ਉਹ ਵੀ ਬਹੁਤ ਬੁਣਦੇ ਹੁੰਦੇ ਸੀ। ਹਾਂ, ਹੁਣ ਹੈ ਨਹੀਂ ਜਲਾਹੇ। ਹਾਂਜੀ, ਆਪਣਾ ਜਿਹੜਾ ਅਗਲਾ ਸ਼ਬਦ ਆ, ਉਹ ਹੈਗਾ ਸਵਾਤ। ਡੈਡੀ ਦੱਸਣਗੇ ਵੀ ਸਵਾਤ ਸ਼ਬਦ ਆ, ਇਹ ਕੀ ਆ? ਤੇ ਹਾਂਜੀ, ਡੈਡੀ ਦੱਸੋ ਸਵਾਤ।
ਸਵਾਤ ਬਾਈ ਬਹੁਤ ਲੰਮੀ ਸੀ, ਖੁੱਲ੍ਹੀ ਹੁੰਦੀ ਸੀ। ਹਾਂਜੀ। ਸਾਰਾ ਪਰਿਵਾਰ ਪਿਆਰ ਹੁੰਦਾ, ਮੰਜੇ ਡਾਹੁਣੇ, ਇਕੱਠਾ ਪੈਣਾ, ਗੱਲਾਂ ਬਾਤਾਂ ਕਰਨੀਆਂ, ਬਾਤਾਂ ਸੁਣਾਉਣੀਆਂ। ਹਾਂਜੀ। ਹੁਣ ਬਹੁਤ ਪਿਆਰ ਸੀ ਉਹ ਬਾਈ। ਹਾਂਜੀ। ਹਾਂ, ਸਵਾਤ ਬੋਹਤ ਲੰਮੀ ਹੁੰਦੀ ਸੀ।
ਆਪਣੇ ਉੱਧਰ ਦੂਹਰੀ ਸਵਾਤ ਹੁੰਦੀ ਸੀ, 30 ਖਣ ਸੀ ਆਪਣੇ।
ਅੱਛਾ।
ਹਾਂ, ਤੇ ਦੂਹਰੇ 20 ਖਣ ਬਣਦੇ ਸੀ। ਤੇ ਐਂ ਲੰਮੇ ਖਣ ਤਿੰਨ ਆਪ ਘਰਾਂ ਦੇ ਇੱਕ ਥਾਂ ਹੀ ਪਏ ਹੁੰਦੇ।
ਇੱਕ ਥਾਂ ਹੀ ਪੈ ਜਾਂਦੇ।
ਇੱਕ ਥਾਂ ਕੰਧ ਮੋਹਰਾਂ ਕੱਢੀਆਂ ਸੀ ਮੋਹਰੇ ਕਰਨ, ਛੱਤੇ ਕਦੇ ਆਪਣਾ ਬਾਹਰ ਦਿਨ ਬਾਅਦ ਕੱਢੀ ਆ। ਅੱਛਾ। ਇੱਕ ਹੀ ਹੁੰਦੀ ਬਸ, ਦੂਹਰੀ ਸਵਾਤਾਂ ਹੁੰਦੀਆਂ ਸੀ।
ਸਵਾਤ।
ਹਾਂ, ਸਵਾਤ। ਤੇ ਹੁੰਦੀਆਂ ਉਹ ਕੱਚੀਆਂ ਹੀ ਸੀ, ਪੱਕੀ ਪੁੱਕੀ ਨਹੀਂ ਸੀ।
ਕੱਚੀਆਂ ਠੰਡੀਆਂ
ਕੱਚੀਆਂ, ਹਾਂ।
ਵਿੱਚ ਹੀ ਕਣਕਾਂ ਦੇ ਢੋਲ ਪਏ ਹੁੰਦੇ ਸੀ, ਹਨਾ? ਹਾਂ, ਵਿੱਚੇ ਪੇਟੀਆਂ, ਹਾਂ।
ਵਿੱਚੇ
ਸੰਦੂਕ, ਵਿੱਚੇ ਪੇਟੀਆਂ, ਉਹ ਸਾਰੇ ਪਏ, ਹਾਂ, ਹਾਂ, ਉੱਥੇ ਪਏ ਹੋਣੇ। ਹਾਂ।
ਇਕੱਠੇ ਨੇ ਪੈ ਜਾਣਾ, ਪਤਾ ਹੀ ਨਹੀਂ ਸੀਗਾ, ਝੋਲੇ ਪਈ ਜਾਣਾ ਪਿਆ ਦਾ।
ਹਾਂ, ਸਾਰੀ ਰਾਤ ਗੱਲਾਂ
ਸਾਰੀ ਰਾਤ ਗੱਲਾਂ ਕਰੀ ਜਾਣੀਆਂ। ਕੋਠਿਆਂ ਤੇ ਚੜ੍ਹ ਜਾਣਾ, ਕੋਠਿਆਂ ਤੇ ਬਹਿ ਕੇ ਗੱਲਾਂ ਕਰੀ ਜਾਣੀਆਂ, ਉੱਧਰ ਉੱਧਰ ਹੀ ਗੁਆਂਢੀਆਂ ਨੇ ਵੀ।
ਹੁਣ ਤਾਂ ਇਹ ਜਿਹੜੇ ਸਵਾਤ ਦੀ ਜਗ੍ਹਾ ਕੋਠੀਆਂ ਨੇ ਲੈ ਲਈ, ਹਨਾ? ਕੋਠੀਆਂ ਜੀ, ਇਹ ਡਰਾਇੰਗ ਰੂਮ ਆ, ਇਹ ਬੈੱਡਰੂਮ ਆ, ਹਨਾ? ਵੀ ਇਹ ਸਟੋਰ ਰੂਮ ਆ, ਹੁਣ ਕਹਿ ਦਿੰਦੇ ਸਟੋਰ, ਹਨਾ? ਅਲੱਗ-ਅਲੱਗ, ਹਾਂ। ਪਰ ਆਂਟੀ, ਚਾਹੇ ਕਿਵੇਂ ਵੀ ਆ, ਹੁਣ ਇਹ ਘਰਾਂ 'ਚ ਜੀ ਨਹੀਂ ਲੱਗਦਾ ਨਾ। ਤੁਸੀਂ ਕੀ ਕਹੋਗੇ ਵੀ ਪੁਰਾਣੇ ਘਰ?
ਮੈਂ ਤਾਂ ਕਹਿੰਦੀ ਭੈਣੇ, ਕੱਚੇ ਹੀ ਘਰ ਹੁੰਦੇ, ਵਧੀਆ ਸੀ। ਕੱਚੇ ਘਰ ਪੁੱਤ ਠੰਡੇ ਹੁੰਦੇ ਸੀ। ਹੁਣ ਅਗਲਾ ਪੱਕੇ ਬਣਾ ਲੈਂਦਾ ਵਾ, ਉਹਨਾਂ ਨੂੰ ਫਰਸ਼ਾਂ ਲਾ ਲੈਂਦਾ, ਪੱਥਰ ਲਾਈ ਜਾਂਦੇ ਆ, ਓਨੇ ਹੀ ਉਹ ਤਪਦੇ ਆ, ਓਨੇ ਹੀ ਪਿੰਡੇ ਮੱਚੀ ਜਾਂਦੇ ਆ। ਕੱਚੇ ਥਾਂ ਤਾਂ ਬਾਹਲੇ ਵਧੀਆ ਸੀ, ਵਿੱਚ ਇੱਕ ਅੱਧਾ ਦਰਖਤ ਲੱਗਾ ਹੁੰਦਾ ਸੀਗਾ, ਸਾਡੇ ਵਰਗੇ ਉੱਥੇ ਬਹਿ ਜਾਂਦੇ ਸੀ, ਲਾਈਟ ਚਲੀ ਜਾਣਾ, ਉੱਥੇ ਜਾ ਵੜਨਾ ਤੇ ਪੱਖੀ ਉਦੋਂ ਹੀ ਫੜਨੀ ਜਦੋਂ ਭੈਣੇ ਲਾਈਟ ਚਲੀ ਜਾਂਦੀ ਸੀ। ਹੁਣ ਤਾਂ ਹਾਂ, ਮਿੱਟੀ ਫੇਰਨੀ।
ਮਿੱਟੀ ਪਤਾ ਹੀ ਨਹੀਂ ਲੱਗਦਾ। ਮਿੱਟੀ ਫੇਰਨੀ।
ਮਿੱਟੀ ਫੇਰਨੀ, ਪਰੋਏ ਲਿਆਉਣੇ ਆ, ਬਾਸਨਾ ਆਉਣੀ ਮਿੱਟੀ ਦੀ।
ਉਹਦੀ ਸਮੈਲ ਹੀ ਬਾਹਲੀ ਸੋਹਣੀ ਆਉਂਦੀ ਆ ਨਾ ਮਿੱਟੀ ਦੀ।
ਹਾਂ, ਇੰਨਾ ਜੀ ਲੱਗਿਆ ਰਹਿਣਾ। ਹੁਣ ਤਾਂ ਧਰਤੀ ਤਪਦੀ ਆ।
ਤਪਦੀ।
ਹਾਂ, ਘਰ ਦਾ ਇਕੱਠਿਆਂ ਨੇ ਬਹਿ ਕੇ ਉੱਥੇ ਥਾਂ ਦਰਖਤ ਦੇ ਛਾਂ ਬੈਠਿਆਂ ਰਹਿਣਾ, ਝੋਲਰ ਪਾਈ ਜਾਣਾ। ਹੁਣ ਤਾਂ ਕੋਈ ਬਹਿੰਦਾ ਹੀ ਨਹੀਂ ਇਕੱਠਾ, ਪਿਆਰ ਹੀ ਨਹੀਂ ਹੈਗਾ ਇੰਨਾ।
ਉਹ ਸਾਡੀਆਂ ਕੰਧਾਂ ਡਿੱਗ ਪੈਣੀਆਂ, ਆਹਾ ਲਿਓੜ ਏਡੇ ਏਡੇ। ਸਾਡੀ ਮਾਤਾ ਨੇ ਉਹੀ ਦਬਾ ਦਬ ਭਿਉਂ ਦੇਣੇ, ਵਿੱਚ ਤੂੜੀ ਪਾ ਦੇਣੀ, ਜਿਉਂ ਮੀਂਹ ਪਈ ਜਾਣਾ, ਉੱਥੇ ਉਹਨੇ ਥੋਬੇ ਭਰ ਭਰ ਲਾਈ ਜਾਣੇ ਬਈ ਕਿਤੇ ਗਾਹ ਨਾ
ਲੀੜੇ ਪਾ ਦੇਣੇ ਉਹਨੇ, ਪੱਲੀਆਂ ਪਾ ਦੇਣੇ।
ਕੱਲ ਮੀਂਹ ਪਿਆ ਤੇ 5 ਮਿੰਟ ਬਾਅਦ ਜਿਹੜਾ ਵਿਹੜਾ ਸੁੱਕ ਚੁੱਕਿਆ ਸੀ, ਹਨਾ? ਤੇ ਮੈਂ ਕਿਹਾ ਵੀ ਜੇ ਇਹੀ ਵਿਹੜੇ ਕੱਚੇ ਹੋਣ, ਪਹਿਲਾਂ ਤਾਂ ਮੀਂਹ ਦੀ ਸਮੈਲ ਹੀ ਕਿੰਨੀ ਸੋਹਣੀ ਆਉਂਦੀ, ਕੱਚੇ ਵਿਹੜਿਆਂ ਦੀ ਸਮੈਲ ਕਿੰਨੀ ਸੋਹਣੀ ਹੈ ਨਾ। ਤੇ ਫਿਰ ਕਿੰਨਾ ਟਾਈਮ ਉਹ ਵਿਹੜਾ ਠੰਡਾ ਰਹਿੰਦਾ, ਹਨਾ? ਤੇ ਉਹ ਮੀਂਹ ਪਿਆ, ਪਤਾ ਹੀ ਨਹੀਂ ਸੀ ਲੱਗ ਰਿਹਾ ਵੀ ਮੀਂਹ।
ਪਰੋਏ ਫੇਰਦੇ ਸੀ, ਕਿੰਨੀ ਸਮੈਲ ਆਉਂਦੀ ਹੁੰਦੀ ਸੀ।
ਹਾਂ।
ਪਰੋਇਆਂ ਦੀ।
ਹਾਂ, ਖੁਸ਼ਬੂ ਹੈ ਨਾ। ਹਾਂ।
ਆ ਤੌੜੇ ਹੁੰਦੇ ਪਾਣੀ ਪੀਣ ਵਾਲੇ, ਇਹਨਾਂ ਦੇ ਵਿੱਚੋਂ ਕਿੰਨੀ ਸਮੈਲ ਆਉਣੀ ਮਿੱਟੀ ਦੀ।
ਪਹਿਲਾਂ ਜਦੋਂ
ਹਾਂ, ਹੁਣ ਨਹੀਂ ਹੈਗੀ ਉਹ ਗੱਲ।
ਹੁਣ ਫਰਿੱਜਾਂ 'ਚ, ਪਰ ਆਪਾਂ ਵਧੀਆ ਗੱਲ ਆ ਵੀ ਆਪਾਂ ਫਰਿੱਜਾਂ ਦਾ ਪਾਣੀ ਪੀਂਦੇ ਨਹੀਂ। ਅਸੀਂ ਤੁਹਾਨੂੰ ਦੱਸਦੇ ਹਾਂ, ਅਸੀਂ ਫਰਿੱਜ ਦਾ ਪਾਣੀ ਬਿਲਕੁਲ ਨਹੀਂ ਪੀਂਦੇ। ਸਾਡੇ ਘੜੇ ਲੱਗੇ ਹੋਏ ਆ, ਘੜੇ ਦੇ ਵਿੱਚ ਹੀ ਅਸੀਂ ਪਾਣੀ ਪੀਂਦੇ ਆ। ਤੇ ਤਾਂ ਅਸੀਂ ਭਾਂਡੇ ਵੀ ਜਿਹੜੇ ਆ, ਆਮ ਕਰਕੇ ਜਾਂ ਤਾਂ ਮਿੱਟੀ ਦੇ ਜੋ ਬਰਤਨ ਆਪਣੇ ਕੁੱਜੇ ਵਗੈਰਾ ਉਹ ਵਰਤਦੇ ਆ, ਤੇ ਪਿੱਤਲ ਦੇ ਆ ਸਾਡੇ ਭਾਂਡੇ ਸਾਰੇ, ਜਿਹਨੂੰ ਆਪਾਂ ਤਾਂਬੇ ਦੇ ਵੀ ਕਹਿ ਦਿੰਦੇ ਆ, ਉਹ ਲਗਾਏ ਹੋਏ ਆ ਸਾਡੇ ਗਲਾਸ, ਕੌਲੀਆਂ, ਥਾਲ। ਆਪਾਂ ਸਾਰੇ ਤੁਹਾਨੂੰ ਕਿਸੇ ਦਿਨ ਵੀਡੀਓ ਦੇ ਵਿੱਚ ਦਿਖਾਵਾਂਗੇ।
ਹਾਂਜੀ, ਨੈਕਸਟ ਸ਼ਬਦ ਆ, ਆਪਾਂ ਮੰਮੀ ਨੂੰ ਪੁੱਛਾਂਗੇ। ਮੰਮੀ, ਗੰਧੋਲੀ, ਕੰਧੋਲੀ, ਕੰਧੋਲੀ ਸ਼ਬਦ।
ਕੰਧੋਲੀ।
ਮਾੜਾ ਜਿਹਾ ਫੜ ਕੇ ਦੱਸ।
ਕੰਧੋਲੀ ਦਾ ਪਹਿਲਾਂ ਕੰਧੋਲੀ ਕਹਿੰਦੇ ਸੀ, ਹੁਣ ਝਲਾਨੀ ਕਹਿਣ ਲੱਗ ਜਾਂਦੇ ਨੇ। ਉਹਦੇ ਵਿੱਚ ਚੁੱਲ੍ਹਾ ਬਣਾਇਆ ਹੋਇਆ, ਚੁਰ ਬਣਾਇਆ ਹੋਇਆ, ਉਹਦੇ ਉੱਤੇ ਖਾਣਾ ਬਣਾਉਂਦੇ ਆਂ, ਰੋਟੀ ਤਵੀ ਤੇ ਪਾਉਂਦੇ ਆਂ ਆਪਾਂ, ਦਾਲ ਪਾਣੀ ਸਾਰਾ, ਹਾਂ, ਸਭ ਕੁਛ ਬਣਾਇਆ ਹੋਇਆ। ਤੇ ਇਹਦੇ ਵਿੱਚ ਆਪਾਂ ਜਾਣੀ ਦੀ ਕਿ ਐਂ ਕਹਿੰਦੇ ਸੀ ਵੀ ਤੇ ਕੰਧੋਲੀ ਆ ਇਹ। ਹਾਂ, ਪਰਦਾ ਕੀਤਾ ਹੋਇਆ ਸੀ ਆਪਣਾ, ਪਰਦਾ ਕੀਤਾ ਹੋਇਆ ਸੀਗਾ। ਹੁਣ ਜਿਹੜਾ
ਹਾਂਜੀ, ਜਿਹੜਾ ਅਗਲਾ ਸ਼ਬਦ ਆ ਪੜਛੱਤੀ। ਆਪਾਂ ਡੈਡੀ ਨੂੰ ਪੁੱਛਾਂਗੇ ਵੀ ਪੜਛੱਤੀ ਸ਼ਬਦ ਆਪਾਂ ਕਿਹਦੇ ਲਈ ਵਰਤਿਆ ਆ ਤੇ ਇਹਦਾ ਮਤਲਬ ਕੀ ਆ, ਅਰਥ ਕੀ ਆ ਪੜਛੱਤੀ ਸ਼ਬਦ ਦਾ?
ਮੈਨੂੰ ਬਰਸੱਤੀ, ਬਰਸੱਤੀ ਤੇ ਸਮਾਨ ਪਿਆ ਹੁੰਦਾ ਸੀ ਵਾਧੂ ਘਾਟੂ।
ਪੜਛੱਤੀ।
ਹਾਂਜੀ। ਉਹ ਰੱਖ ਲੈਣਾ ਉੱਤੇ ਬਰਸੱਤੀ ਦੇ, ਉਹਨੂੰ ਬਰਸੱਤੀ ਕਹਿੰਦੇ ਸੀ। ਉਹ ਉੱਤੇ ਹੁੰਦਾ ਛੱਤ ਹੋਈ ਸੰਨੀ ਵੀ ਪਾਈ ਹੁੰਦੀ ਸੀ। ਬਰਸੱਤੀ ਉਹਨੂੰ ਕਹਿੰਦੇ, ਉਹ ਸਮਾਨ ਵਾਧੂ ਘਾਟੂ ਪਿਆ ਹੁੰਦਾ ਸੀ, ਫਿਰ ਆਪਣੇ ਹੁਣ ਪਿਆ ਬਰਸੱਤੇ ਤੇ।
ਹਾਂ, ਸਾਡੇ ਪੜਛੱਤਾ ਅੰਦਰ ਹੈਗਾ ਹਲੇ ਵੀ।
ਹੁਣ ਵੀ ਹੈਗਾ ਉਹ।
ਹਾਂਜੀ, ਸਾਡਾ ਸਾਰਾ ਜਿਵੇਂ ਕੋਈ ਸਮਾਨ ਹੁੰਦਾ ਸੀ, ਉਹ ਉੱਥੇ ਰੱਖ ਦਿੰਦੇ ਆ।
ਉਹ ਸਾਰਾ ਸਮਾਨ ਪਿਆ ਉੱਥੇ, ਬੋਰੀਆਂ ਖਾਲੀ, ਹੋਰ ਸਮਾਨ ਵਾਧੂ ਘਾਟੂ ਸਾਰਾ ਪਿਆ ਉੱਥੇ। ਭਰਿਆ ਪਿਆ ਬਰਸੱਤਾ ਪੂਰਾ ਸਮਾਨ ਨਾਲ।
ਪੁਰਾਣੀਆਂ ਚੀਜ਼ਾਂ ਡੈਡੀ ਨੇ ਬਹੁਤ ਸਾਂਭ ਕੇ ਰੱਖੀਆਂ ਹੋਈਆਂ, ਤੁਹਾਨੂੰ ਦਿਖਾਵਾਂਗੇ ਅਸੀਂ ਕਿਸੇ ਦਿਨ ਸਾਰੀਆਂ ਵੀਡੀਓ 'ਚ, ਹਨਾ ਡੈਡੀ?
ਹਾਂ ਬਾਈ,
ਪੁਰਾਣੀਆਂ ਚੀਜ਼ਾਂ ਬਹੁਤ ਰੱਖੀਆਂ ਹੋਈਆਂ ਖੇਤੀ ਨਾਲ ਸੰਬੰਧਿਤ।
ਸੋਟੀਆਂ ਸਾਡੀਆਂ ਪਈਆਂ ਬਾਈ, ਹੋਰ ਲੱਲੇ ਪਰ ਸਮਾਨ ਸਾਰਾ ਹੁਣ ਪਿਆ। ਕੋਈ ਸਾਡੇ ਮੈਂ ਗਵਾਇਆ ਤਾਂ ਉਹ ਮੈਂ ਰੱਖ ਲੈਣਾ ਬਸ, ਸਾਰਾ ਸਮਾਨ ਪਿਆ ਮੈਂ।
ਮੰਮੀ ਸਾਡੇ ਬਹੁਤ ਲੜਦੇ ਹੁੰਦੇ ਆ ਵੀ ਐਵੇਂ ਕਬਾੜ ਰੱਖਿਆ, ਵੇਚ ਦੋ, ਪਰ ਨਹੀਂ, ਡੈਡੀ ਵੇਚਦੇ ਨਹੀਂ। ਪਰ ਹੁਣ ਵਧੀਆ ਲੱਗਦਾ ਵੀ ਘਰੇ ਪੁਰਾਣਾ ਸਮਾਨ ਪਿਆ ਸਾਰਾ, ਹਨਾ। ਅਗਲਾ ਸ਼ਬਦ ਆਪਣਾ ਲੋਹਗੜ੍ਹ। ਆਂਟੀ ਦੱਸਣਗੇ ਲੋਹਗੜ੍ਹ ਬਾਰੇ।
ਲੋਹਗੜ੍ਹ ਐਂ ਆ, ਪਹਿਲਾਂ ਭੈਣੇ ਦੇ ਰੂੰ ਹੁੰਦੀ ਸੀਗੀ, ਰੂੰ ਹੁੰਦੀ ਸੀਗੀ, ਉਹ ਪਹਿਲਾਂ ਰਜਾਈਆਂ ਦੇ ਵਿੱਚ ਭਰਾ ਲੈਂਦੇ ਸੀ। ਜਦੋਂ 5-6 ਸਾਲ ਹੋ ਜਾਂਦੇ ਸੀਗੇ ਭਰਾਈਆਂ ਨੂੰ, ਫੇਰ ਉਹਦੇ ਵਿੱਚੋਂ ਪੀਲਾ ਪੀਲਾ ਲੋਹਗੜ੍ਹ ਨਿਕਲਣ ਲੱਗ ਜਾਂਦਾ ਸੀਗਾ। ਕਈਆਂ ਨੇ ਤਾਂ ਉਹ ਲੋਹਗੜ੍ਹ ਦੇ ਬਲਾ ਲਿਆਉਣਾ, ਬਲਾ ਕੇ ਪੂਣੀਆਂ ਵੱਟਣੀਆਂ, ਪੂਣੀਆਂ ਵੱਟ ਕੇ ਚਰਖੇ ਤੇ ਕੱਤਣੀਆਂ। ਕਿਸੇ ਨੇ ਖੇਸ ਬੁਣ ਲੈਣੇ, ਕਿਸੇ ਨੇ ਦਰੀਆਂ ਬੁਣ ਲੈਣੀਆਂ। ਉਹ ਕਹਿ ਦੇਣਾ ਕਿ ਲੋਹਗੜ੍ਹ ਦੀਆਂ ਦਰੀਆਂ ਘਰੇ ਰੱਖ ਲਾਂਗੇ, ਕੁੜੀਆਂ ਨੂੰ ਰੂੰ ਦੀਆਂ ਦਰੀਆਂ ਦੇ ਦਾਂਗੇ। ਇਹਨੂੰ ਬਸ ਲੋਹਗੜ੍ਹ ਭਾਈ, ਇਹਨੂੰ ਲੋਹਗੜ੍ਹ ਕਹਿ ਦਿੰਦੇ ਸੀਗੇ।
ਲੋਹਗੜ੍ਹ ਕਹਿੰਦੇ ਆ। ਹੁਣ ਤਾਂ ਕੰਬਲ ਆ ਇਹਨਾਂ ਦੀ ਜਗ੍ਹਾ, ਜਿਹੜੀ ਆਪਣੀਆਂ ਰਜਾਈਆਂ ਰਜੂਈਆਂ ਦੀ ਜਗ੍ਹਾ
ਉਹ ਕੰਬਲਾਂ, ਹਾਂ, ਕੰਬਲਾਂ ਨੇ ਲੈ ਲਈ। ਹੁਣ ਤਾਂ ਕੰਬਲ ਆ। ਹਾਂ, ਹੁਣ ਤਾਂ ਖੇਸ ਖੂਸ ਲੋਕੀ ਲੈਂਦੇ ਹੀ ਘੱਟ ਆ, ਲੈਂਦੇ ਹੀ ਨਹੀਂ ਗੇ ਉੱਤੇ। ਬਸ ਆਹ ਏਸੀ ਚੱਲ ਪੈਂਦੇ ਆ, ਉੱਤੇ ਪੂਰੇ ਸੱਟ ਲੈਂਦੇ ਆ, ਉਹ ਕੰਬਲ ਸੱਟ ਲੈਂਦੇ ਆ, ਬਸ ਉਹ ਉੱਤੇ ਲੈ ਲੈਂਦੇ ਆ। ਬਸ ਇਹ ਖੇਸ ਖੂਸ ਤਾਂ ਕੋਈ ਹੁਣ ਲੈਂਦਾ ਹੀ ਨਹੀਂ ਵੀਰ। ਹਾਂ, ਹਾਂ, ਹਾਂ।
ਅਗਲਾ ਸ਼ਬਦ ਆ ਡੋਹਣੀ ਜਾਂ ਪਲਾ, ਹਨਾ? ਆਪਣੇ ਪਿੰਡਾਂ 'ਚ ਵਰਤਿਆ ਜਾਂਦਾ ਸ਼ਬਦ ਡੋਹਣੀ, ਪਲਾ, ਕਈ ਘਰਾਂ 'ਚ ਹੁਣ ਵੀ ਮੈਨੂੰ ਲੱਗਦਾ ਵੀ ਵਰਤਿਆ ਜਾਂਦਾ ਹੋਊਗਾ। ਮੰਮੀ ਦੱਸਣਗੇ ਵੀ ਡੋਹਣੀ ਜਾਂ ਪਲਾ ਕੀ ਹੁੰਦਾ।
ਅੱਗੇ ਉਹਨੂੰ ਪਲਾ ਕਹਿੰਦੇ ਹੁੰਦੇ ਸੀਗੇ, ਹੁਣ ਉਹਨੂੰ ਡੋਣੀ ਵੀ ਕਹਿ ਦਿੰਦੇ ਨੇ।
ਡੋਣੀ ਵੀ ਕਹਿ ਦਿੰਦੇ ਨੇ।
ਹਾਂ, ਉਹ ਬਰਤਨ ਦੇ ਕੰਮ ਆਉਂਦਾ, ਆਪਾਂ ਚਾਹ ਪਾਉਣੀ, ਦੁੱਧ ਪਾਉਣਾ, ਉਹ ਆਪਾਂ ਫੇਰ ਐਂ ਵਰਤਦੇ ਹੁੰਦੇ ਸੀ ਉਹਨੂੰ ਪਲੇ ਨੂੰ।
ਭਾਂਡਾ ਇੱਕ।
ਭਾਂਡਾ ਇੱਕ ਜਿਹਾ ਵਰਤਦੇ ਹੁੰਦੇ ਸੀ ਉਹਨੂੰ ਪਲੇ ਨੂੰ, ਵਿੱਚ ਦੁੱਧ ਪਾ ਲੈਣਾ ਤੇ ਫੇਰ ਦੇਖ ਲਾ ਉਹ ਇੰਨਾ ਬਰਤਨ ਦੇ ਕੰਮ ਆਉਂਦਾ ਸੀ। ਆਪਾਂ ਦੁੱਧ, ਚਾਹ, ਹਾਂ, ਡੰਡੀ ਨਾਲ ਸਖਾਲੀ ਸੀ, ਪਾ ਲੈਂਦੇ ਸੀ, ਹੱਥ ਨਹੀਂ ਸੀ ਮੱਚਦਾ ਉਹਦੇ ਨਾਲ ਆਪਣਾ। ਆਪੇ ਇਹਨੂੰ ਪਲਾ ਕਹਿੰਦੇ ਹੁੰਦੇ ਸੀਗੇ। ਤੇ ਵੀ ਗਾਹਾਂ ਦੀਆਂ ਬੱਚਿਆਂ ਦਾ ਹੱਥ ਨਹੀਂ ਸੀ ਮੱਚਦਾ, ਬੱਚਿਆਂ ਨੇ ਪਾ ਲੈਣੀ ਆਪੇ, ਤੇ ਜਾਣੀ ਦੀ ਹੱਥ ਨਹੀਂ ਕਿਸੇ ਦਾ ਹੀ ਮੱਚੇ ਬੱਚਿਆਂ ਦਾ ਵੀ।
ਹਾਂਜੀ, ਦੱਸਿਆ ਮੰਮੀ ਨੇ ਵੀ ਡੋਣੀ ਇੱਕ ਬਰਤਨ ਆ, ਭਾਂਡਾ ਜਿਹੜਾ ਵੀ ਚਾਹ ਪਾਉਣ ਦੇ, ਗਰਮ ਚੀਜ਼ ਨੂੰ, ਜਿਵੇਂ ਆਪਾਂ ਕੋਈ ਵੀ ਚੀਜ਼ ਆ ਜਾਂ ਠੰਡੀ ਚੀਜ਼ ਵੀ ਆ, ਵੀ ਆਪਾਂ ਪਾਉਣ ਦੇ ਕੰਮ ਦੇ ਆਉਂਦੇ ਸੀਗੇ। ਅਗਲਾ ਸ਼ਬਦ ਆਪਣਾ ਰੀੜੀ। ਰੀੜੀ ਸ਼ਬਦ ਬਿਲਕੁਲ ਹੀ ਖਤਮ ਹੀ ਹੋ ਚੁੱਕਿਆ ਪਿੰਡਾਂ ਚੋਂ, ਹਨਾ? ਤੇ ਹੁਣ ਆਪਾਂ ਡੈਡੀ ਰੀੜੀ ਬਾਰੇ, ਡੈਡੀ ਸਾਰਾ ਚੰਗੀ ਤਰ੍ਹਾਂ ਦੱਸੋ ਵੀ ਰੀੜੀ ਸ਼ਬਦ, ਰੀੜੀ ਹੈ ਕੀ ਹੈ, ਪਹਿਲਾਂ ਤੇ ਇਹ ਦੱਸੋ।
ਰੀੜੀ ਭਾਈ ਦਾਣੇ ਹੁੰਦੇ, ਉਹ ਦਿੰਦੇ ਸੀ ਵੰਡ ਕੇ। ਹਾਂ। ਵੰਡ ਕੇ ਕਿਸੇ ਆਉਣਾ ਮੰਗਦੇ ਨੂੰ ਦਾਣੇ ਦਿੰਦੇ, ਜਾਂ ਕੋਈ ਸਗਾ ਸੋਦਰਾ ਆਉਂਦਾ ਕਿ ਪੰਡਤ ਹੁੰਦੇ ਸੀ, ਇਹਨੂੰ ਦਿੰਦੇ ਸੀ।
ਲੱਗ ਗਈ ਆਪਣੀ।
ਹਾਂ, ਜਾਂ ਕੋਈ ਹੋਰ ਆਇਆ, ਉਹਨੂੰ ਰੀੜੀ ਕਹਿੰਦੇ ਸੀ, ਦਾਣੇ ਉੱਥੇ ਰੱਖੇ ਅੱਡ, ਉਹ ਆ ਕੇ ਵੰਡਦੇ ਹੁੰਦੇ ਸੀ। ਕਿਸੇ ਕਿੰਨਾ ਪਾਉਣਾ, ਕਿਸੇ ਕਿੰਨੀ ਪਾਉਣਾ।
ਖੇਤਾਂ 'ਚ ਆਪਣੇ ਫਸਲ ਹੋ ਜਾਂਦੀ ਸੀ।
ਹਾਂ, ਖੇਤਾਂ, ਹਾਂ, ਉਹਨਾਂ ਦਾਣੇ ਕੱਢਦੇ ਹੁੰਦੇ ਸੀ, ਉਹਨੂੰ ਉਹ ਅੱਡ ਰੱਖਦੇ ਹੁੰਦੇ ਰੀੜੀ, ਉਹ ਵੰਡਣੇ।
ਕੁੜੀਆਂ ਨੂੰ ਵੀ ਦਿੰਦੇ ਸੀ ਅੱਗੇ?
ਹਾਂ, ਸਾਰੇ ਕੁੜੀਆਂ ਨੂੰ, ਕੁੜੀਆਂ ਹੋਰ ਵੀ, ਸਾਰੇ ਕੁੜੀਆਂ ਨੂੰ ਦਿੰਦੇ ਸੀ।
ਹਾਂ, ਕੁੜੀਆਂ ਨੂੰ।
ਕੁੜੀਆਂ ਲੈਂਦੇ ਹੁੰਦੇ ਸੀ। ਹਾਂ, ਸਾਰੇ ਦਿੰਦੇ ਹੁੰਦੇ ਸੀ, ਮੁੰਡੇ ਸਾਨੂੰ ਵੀ ਦਿੰਦੇ ਬਕ ਬਕ, ਇਹ ਦਾਦੀ ਦੇ, ਹਾਂ, ਇਹ ਦਾਦੀ ਸਾਨੂੰ ਦਿੰਦੇ, ਹੁਣ ਹੱਥੋਂ ਕੇ ਲਿਆਉਂਦੇ ਸੀ ਪਤਾਸੇ ਜਾ ਕੇ ਜਾਂ ਪਕੌੜੀਆਂ ਦਿੰਦੇ ਸੀ ਦਾਦੀ ਸਾਡੀ। ਦਾਦੀ ਸਾਡੀ ਨੇ ਰੱਖਣਾ ਭਰ ਕੇ, ਭਰ ਭਰ ਦੇ ਦੇਣੇ, ਬੁੱਕ ਜਾ ਕਰਾ ਜਾ। ਹਾਂ, ਦੇ ਦੇ, ਵੱਡੇ ਹੁਣ ਬਾਹਰ ਸਾਨੂੰ ਥੋੜ੍ਹੇ ਥੋੜ੍ਹੇ ਸੀ। ਹੁਣ ਬਾਹਰ ਰੇੜੀਆਂ ਹੁੰਦੀਆਂ, ਰੇੜੀ ਕਹਿੰਦੇ ਸੀ ਹੁਣ। ਹਾਂ।
ਅਗਲਾ ਸ਼ਬਦ ਆਪਣਾ ਕੁੰਬਲ। ਕੁੰਬਲ ਸ਼ਬਦ ਆਪਣੀਆਂ ਮਾਤਾਵਾਂ ਨੂੰ ਜਾਂ ਆਪਣੀਆਂ ਦਾਦੀਆਂ ਨਾਨੀਆਂ ਨੂੰ ਜ਼ਰੂਰ ਪਤਾ ਹੋਊ। ਆਂਟੀ, ਤੁਸੀਂ ਦੱਸੋ ਵੀ ਕੁੰਬਲ ਸ਼ਬਦ ਕੀ ਆ, ਕੁੰਬਲ? ਨਹੀਂ, ਦੁਬਾਰਾ ਦੱਸ ਦਿਓ, ਕੋਈ ਨਾ।
ਕੁੰਬਲ ਭਾਈ ਉਹ ਥੱਲੇ ਨਾ ਪੱਟਿਆ ਹੁੰਦੀ ਸੀ, ਜਗ੍ਹਾ ਜਿਹੀ ਪੱਟੀ ਹੁੰਦੀ ਸੀਗੀ ਤੇ ਖੇਸ ਟੋਟੇ ਭਾਈ ਉੱਥੇ ਉਹਦੇ ਵਿੱਚ ਬੁਣਦੇ ਹੁੰਦੇ ਸੀਗੇ। ਵੀ ਕਹਿਣਾ ਥੱਲੇ ਜਦ ਪੈਰ ਧਰਨੇ ਵੀ ਠੰਡੀ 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 ਥਾਂ ਲੱਗਣੀ, ਕੱਚੀ ਜਗ੍ਹਾ ਹੁੰਦੀ ਸੀਗੀ, ਠੰਡੀ ਠੰਡੀ ਥਾਂ ਲੱਗਣੀ।
ਉਹਦੇ ਵਿੱਚੋਂ ਬਦਲਦੇ ਹੁੰਦੇ ਸੀ ਨਾ ਪੈਰਾਂ ਨਾਲ।
ਹਾਂ, ਪੈਰਾਂ ਦੇ ਨਾਲ ਹੀ ਬਦਲਣੇ ਤੇ ਹੱਥੀਂ ਫੇਰਨੇ। ਸਾਡੇ ਵਰਗਿਆਂ ਨੇ ਧਾਗੇ ਤੋੜ ਦੇਣੇ, ਮਾਵਾਂ ਨੇ ਖਿਝਣਾ ਵੀ ਕਿਉਂ ਧਾਗੇ ਤੋੜ ਗਈਆਂ ਨੀ, ਕਿੱਤੀਆਂ ਨੀ ਤੇ ਵਿਹੜਾ ਵਹਿ ਜਾਣੀ, ਅਸੀਂ ਉੱਥੇ ਹੀ ਫੇਰ, ਉੱਥੇ ਹੀ ਫੇਰ।
ਅੱਗੇ ਤਾਂ ਮਾਂ ਬਾਪ ਵੀ ਜਿਹੜੀਆਂ ਗਾਲਾਂ ਦਿੰਦੇ ਸੀ, ਉਹਨਾਂ 'ਚ ਵੀ ਇੱਕ ਅਸੀਸਾਂ ਹੁੰਦੀਆਂ ਸੀ, ਹਨਾ? ਹਾਂ, ਅਸੀਸਾਂ ਸੀਗੀਆਂ ਉਹ ਗਾਲਾਂ ਦੇ ਵਿੱਚ ਵੀ।
ਮਾਂ ਪਿਓ ਦੀਆਂ ਗਾਲਾਂ ਘਿਓ ਦੀਆਂ ਨਾਲਾਂ।
ਹਾਂ। ਅਗਲਾ ਸ਼ਬਦ ਆਪਣਾ ਬਾੜਾ ਜਾਂ ਪਖਤਣ। ਬਾੜਾ, ਪਖਤਣ, ਮੰਮੀ ਦੱਸਣਗੇ।
ਅੱਛਾ, ਆਪਣਾ ਹੈਗਾ ਬਾੜਾ, ਪਹਿਲਾਂ ਬਾੜਾ ਕਹਿੰਦੇ ਹੁੰਦੇ ਸੀਗੇ ਤੇ ਹੁਣ ਪਾਕਿਸਤਾਨ ਕਹਿੰਦੇ ਆ। ਹੁਣ ਪਾਕਿਸਤਾਨ ਕਹਿੰਦੇ ਆ। ਤੇ ਆਪਾਂ ਉੱਥੇ ਪਾਥੀਆਂ ਪੱਥਦੇ ਆਂ, ਗੋਹਾ ਸਿੱਟਦੇ ਆਂ ਤੇ ਇਸ ਲੋੜ ਦਾ ਆਪਣੀ ਜਾਂਦੀ ਆ, ਕੰਮ ਆਉਂਦਾ ਉਹ ਸਾਰਾ ਕਾਸੇ ਦਾ। ਪਾਥੀਆਂ ਚੁੱਲ੍ਹੇ ਦੇ ਵਿੱਚ ਆਪਾਂ ਜਾਲਦੇ ਆਂ ਤੇ ਆਪਣੇ ਦਾਲ ਧਰਦੇ ਆਂ ਹਾਰੀ 'ਚ, ਉੱਥੇ ਵੀ ਕੰਮ ਆਉਂਦਾ ਇਹ ਪਾਕਿਸਤਾਨ। ਪਾਥੀਆਂ ਬਹੁਤ ਆਪਣੇ ਕੰਮ ਆਉਂਦੀਆਂ, ਆਪਣੇ ਪਾਕਿਸਤਾਨ। ਪਾਥੀਆਂ ਬਹੁਤ ਪੱਥੀਆਂ ਤੇ ਉਹਦੀ ਆਏ ਕੰਮ ਆਉਂਦੀਆਂ ਸੀ। ਪਾਕਿਸਤਾਨ ਸੁੰਭਰਨਾ, ਸਮਾਰਨਾ, ਐਂ ਰੱਖਣਾ ਕੇਰਾਂ ਸੁੰਭਰ ਕੇ, ਵਧੀਆ ਚਮਕਾ ਕੇ ਰੱਖਣਾ।
ਹੁਣ ਤਾਂ ਅਲੱਗ-ਅਲੱਗ ਲੋਕਾਂ ਦੇ ਵਾੜੇ ਅੱਗੇ ਇਕੱਠੇ ਹੁੰਦੇ ਸੀ।
ਹਾਂ, ਹੁਣ ਤਾਂ ਅੱਗੇ ਅਲੱਗ ਅਲੱਗ, ਹੁਣ ਤਾਂ ਇਕੱਠੇ ਹੁੰਦੇ ਸੀਗੇ, ਹੁਣ ਤਾਂ ਅਲੱਗ ਅਲੱਗ ਵਾੜੇ ਨੇ ਆਪੋ ਆਪਦੇ ਬਣਾਏ ਹੋਏ ਘਰੇ 'ਚ। ਹੁਣ ਤਾਂ ਘਰਾਂ 'ਚ ਬਣਾਏ ਹੋਏ ਨੇ, ਹੁਣ ਨਹੀਂ। ਅੱਗੇ ਇਕੱਠੇ ਹੁੰਦੇ ਸੀ, ਉੱਥੇ ਬੈਠੀਆਂ ਗੱਲਾਂ ਕਰੀ ਜਾਣੀਆਂ, ਪਾਥੀਆਂ ਥੱਲੀ ਜਾਣੀਆਂ, ਕਦੇ ਕੁਛ ਕਰਨਾ, ਗੀਹਣੀਆਂ ਲੱਗੀਆਂ, ਲੈ ਕੁੜੇ ਮੈਂ ਵੀ ਤੇਰੇ ਨਾਲ ਲਵਾ ਦਿਆਂ, ਤੂੰ ਮੇਰੇ ਨਾਲ ਲਵਾ ਦੇ। ਹੁਣ ਨਹੀਂ ਕੋਈ ਲਵਾਉਂਦਾ, ਹੁਣ ਤਾਂ ਆਪੋ ਆਪਦਾ ਬਸ ਸਾਰਾ ਠੀਕ ਆ, ਹਾਂ, ਆਪੋ ਆਪਦਾ ਕਰਦੇ ਆ ਆਪਦੇ ਪਾਕਿਸਤਾਨ।
ਹੁਣ ਥਾਂ ਵੀ ਹੈ ਨਹੀਂ,
ਥਾਂ ਵੀ ਹੈ ਨਹੀਂ, ਹਾਂ। ਹੁਣ ਪੱਥਦੀਆਂ ਵੀ ਨਹੀਂ ਪਾਥੀਆਂ, ਹੈ ਨਾ? ਮੈਨੂੰ ਨਹੀਂ ਲੱਗਦਾ ਵੀ ਪੱਥਦੇ ਹੈ।
ਨਹੀਂ, ਬਹੁਤ ਲੋਕ ਬਥੇਰੇ ਪੱਥਦੇ ਆ, ਵਿਕਦੇ ਆ ਬਹੁਤ।
ਹੈਂ, ਪੱਥਦੇ ਆ? ਮੈਨੂੰ ਲੱਗਦਾ ਵੀ ਆਪਣੇ ਤਾਂ ਇੱਧਰੋਂ ਅਸੀਂ ਹੀ ਆ। ਫੜਾਇਓ ਬੇਟੇ।
ਆਪਣੇ ਮੂੰਹ ਨਹੀਂ ਹੁਣ ਕੋਈ
ਹਾਂ, ਹੁਣ ਮੈਂ ਅੱਧ ਤੇ ਪੱਥਣ ਲੱਗ ਗਿਆ।
ਹਾਂ, ਅੱਧ ਤੇ ਪੱਥਦੀਆਂ। ਅਗਲਾ ਸ਼ਬਦ ਆਪਣਾ ਬੋਹਲ। ਬੋਹਲ ਕੀ ਹੁੰਦਾ ਡੈਡੀ?
ਬੋਹਲ ਦਾਣੇ ਹੁੰਦੇ ਸੀ, ਅਗਰ ਛਜਰੀਆਂ ਲਾਉਣਾ, ਬਹੁਤ ਲੰਮਾ ਸਮਾਂ ਲਾ ਲੈਣਾ, ਕੋਈ ਉੱਤੇ ਦਾਣੇ ਲਾਈ ਜਾਣੇ, ਪਰ ਹਵਾ ਮਰ ਜਾਣੀ, ਉਹਨੇ ਬੰਦ ਕਰ ਦੇਣੀ, ਹਵਾ ਨੇ ਫੇਰ ਲਾਉਣ ਲੱਗ ਜਾਣਾ। ਉਹਨੂੰ ਬੋਹਲ ਕਹਿੰਦੇ ਦਾਣਿਆਂ ਨੂੰ, ਕਣਕ ਨੂੰ।
ਅੱਛਾ, ਕਣਕ ਦਾ ਬੋਹਲ ਹੈ ਨਾ, ਜਿਵੇਂ ਹੁਣ ਤਾਂ ਕੰਬਾਈਨ ਫਟਾਫਟ ਵੱਢਿਆ, ਟਰਾਲੀ 'ਚ ਪਾਇਆ, ਸਿੱਟਿਆ ਈ। ਅੱਗੇ ਹੜੰਬੇ ਨਾਲ ਜਾਂ ਊਂ ਢੋਲਾਂ ਤੇ ਕੱਢਦੇ ਸੀ।
ਪਹਿਲਾਂ ਕੁਤਰਦੇ, ਪਹਿਲਾਂ ਗਾਹੁੰਦੇ ਹੁੰਦੇ ਸੀ ਸਾਡੇ ਜ਼ਮਾਨੇ 'ਚ ਨਿੱਕੇ ਨਿੱਕੇ ਹੀ, ਪਹਿਲਾਂ ਗਾਹੁਣਾ ਬਲਦ ਜੋਰ ਨਾਲ ਲਾ ਕੇ, ਫੇਰ ਹੌਲੀ ਹੌਲੀ ਉਹਨੂੰ ਡਾਉਣਾ, ਡਾਉਣਾ, ਫੇਰ ਹੁਣ ਬੋਹਲ ਬਣਾਉਣੇ, ਛਜਰੀਆਂ ਲਾਉਣਾ, ਤੇ ਹੁਣ ਮਿੱਟੀ ਹੋਰ ਜ਼ਮਾਨਾ ਹੈ।
ਹਾੜ ਦੇ ਹਾੜ ਆ ਚੜ੍ਹ ਜਾਂਦੇ ਸੀ।
ਹਾਂ, ਬਹੁਤ ਹੁਣ ਤਾਂ ਮਿੰਟ ਝੱਟ ਦਾ ਕੰਮ ਹੈ, ਹੁਣ ਕਣਕ ਖੜ੍ਹੀ ਹੈ, ਬੰਦੇ ਨੂੰ ਮੰਡੀ 'ਚ ਜਾ ਕੇ ਵੇਚ ਕੇ ਮੁੜ ਆਉਣਾ। ਹਾਂ, ਹੁਣ ਤਾਂ ਬਹੁਤ ਮਿੰਟ ਲੱਗਦਾ ਬਾਈ, ਜ਼ਮਾਨਾ ਹੈ ਨਹੀਂ ਅਗਲਾ।
ਅੱਗੇ ਬੀੜੀ ਵੀ ਲੈਂਦੇ, ਬੀੜੀ ਨਾਲ ਹੈ ਨਾ ਕਣਕਾਂ ਵਢਾਉਣੀਆਂ ਇੱਕ ਦੂਜੇ ਨਾਲ, ਹੈ ਨਾ, ਬੀੜੀਆਂ ਪਾਉਂਦੇ ਸੀ ਇੱਕ ਦੂਜੇ ਨਾਲ।
ਜਲੇਬੀਆਂ ਪਕਾਉਣੀਆਂ, ਬੀੜੀਆਂ ਕਰਨੀਆਂ, ਆਪ ਲੋ ਇਕੱਠੇ ਹੋ ਕੇ।
ਬੀੜੀਆਂ ਪਾਉਂਦੇ ਸੀ, ਹੈ ਨਾ।
ਉਹ ਵੇਲਾ ਹੀ ਨਹੀਂ ਰਿਹਾ।
ਸਾਡੇ ਸੱਤੋਂ ਆਈ ਸੀ ਆਪ।
ਅਗਲਾ ਸ਼ਬਦ ਆਪਣਾ ਬੌਕਰ। ਬੌਕਰ ਸ਼ਬਦ ਆਂਟੀ ਦੱਸਣਗੇ। ਆਂਟੀ, ਬੌਕਰ ਸ਼ਬਦ ਕੀ ਆ?
ਬੌਕਰ ਭਾਈ ਹੁਣ ਤਾਂ ਆਪਾਂ ਕਹਿ ਦਿੰਨੇ ਆਂ ਝਾੜੂ। ਪਹਿਲਾਂ ਕੁੜੀਆਂ, ਬੁੜੀਆਂ ਸਭ ਬੌਕਰ ਹੀ ਕਹਿੰਦੀਆਂ ਸੀ, ਬੌਕਰ ਕੱਢ ਲਈ ਕੁੜੇ ਤੂੰ ਭੈਣੇ, ਬੌਕਰ ਕੱਢ ਲਈ। ਹੁਣ ਬੌਕਰ, ਹੁਣ ਦੇ ਬੱਚਿਆਂ ਨੂੰ ਪੁੱਛ ਲਓ, ਹੁਣ ਦੇ ਬੱਚਿਆਂ ਨੂੰ ਪਤਾ ਹੀ ਨਹੀਂ ਬੌਕਰ ਕੀ ਹੁੰਦੀ ਆ। ਹੁਣ ਤਾਂ ਝਾੜੂ ਕਹਿੰਦੇ ਆ ਬਸ, ਹਾਂ, ਜਾਂ ਸੂਹਣ ਜਾਂ ਫਰਸ਼ੀ ਝਾੜੂ, ਬਸ। ਬੌਕਰ ਦਾ ਮਤਲਬ ਇਹ ਹੁੰਦਾ ਸੀ ਭਾਈ, ਅੱਗੇ ਹੁਣ ਝਾੜੂ ਨੂੰ ਕਹਿੰਦੇ ਹੁੰਦੇ ਸੀ ਭਾਈ ਬੌਕਰ, ਤੇ ਇਹਨੂੰ ਬੌਕਰ ਕਹਿੰਦੇ।
ਅਗਲਾ ਸ਼ਬਦ ਆਪਣਾ ਹੱਥਾ। ਮੰਮੀ, ਇੱਕ ਹੱਥਾ ਸ਼ਬਦ ਆ, ਇਹ ਕਾਹਦੇ ਲਈ ਵਰਤਿਆ ਜਾਂਦਾ ਸੀ ਤੇ ਕੀ ਆ ਹੱਥਾ?
ਹੱਥਾ ਇਹ ਹੈਗਾ, ਮੰਜੇ ਬੁਣੇ ਜਾਂਦੇ ਸੀ, ਦਰੀਆਂ ਬੁਣੀਆਂ ਜਾਂਦੀਆਂ ਸੀ ਇਹਦੇ ਨਾਲ, ਤੇ ਫਿਰ ਪੀੜ੍ਹੀਆਂ ਬੁਣਦੇ ਸੀ। ਹੱਥਾ ਆਪਣੇ ਤਾਂ ਇਹ ਕੰਮ ਆਉਂਦਾ ਸੀਗਾ। ਇਹ ਬਹੁਤ ਵਰਤੋਂ ਦੇ ਵਿੱਚ ਕੰਮ ਸੀਗਾ ਆਪਣੇ ਇਹ। ਦਰੀਆਂ ਬੁਣਨੀਆਂ, ਪੀੜ੍ਹੀਆਂ ਬੁਣਨੀਆਂ ਤੇ ਹੋਰ ਮੰਜੇ ਬੁਣਨੇ, ਇਹਦੇ ਨਾਲ ਬਹੁਤ ਕੁਛ ਬੁਣਿਆ ਜਾਂਦਾ ਸੀਗਾ। ਹਾਂ, ਠੋਕਦੇ ਹੁੰਦੇ ਸੀ ਤਾਂ ਮੰਜੇ ਦੇ ਤਾਣੇ ਬੁਣੇ, ਤਾਂ ਦਰੀਆਂ ਬੁਣੀਆਂ ਜਾਂਦੀਆਂ ਸੀ ਇਹ ਬਸ। ਹਾਂ।
ਹਾਂਜੀ, ਜਿਹੜੀ ਆਪਣੀ ਅੱਜ ਦੀ ਵੀਡੀਓ ਸੀ, ਪੰਜਾਬੀ ਦੇ ਕੁਝ ਸ਼ਬਦ ਆ ਜਿਹੜੇ ਅਲੋਪ ਹੋ ਚੁੱਕੇ ਆ, ਵਿਸਰ ਚੁੱਕੇ ਆ, ਉਹਨਾਂ ਤੇ ਸੀ। ਤੇ ਤੁਸੀਂ ਸਾਨੂੰ ਸਾਡੀ ਵੀਡੀਓ ਨੂੰ ਲਾਈਕ, ਕਮੈਂਟ ਕਰਕੇ ਜਰੂਰ ਦੱਸਣਾ ਵੀ ਤੁਹਾਨੂੰ ਵੀਡੀਓ ਸਾਡੀ ਕਿਵੇਂ ਲੱਗੀ। ਆਂਟੀ, ਬੋਲੋ।
ਭਾਈ, ਸਾਨੂੰ ਤੁਸੀਂ ਜ਼ਰੂਰ ਦੱਸਣਾ, ਕਮੈਂਟ ਕਰਨਾ, ਸ਼ੇਅਰ ਕਰੋ ਭਾਈ, ਲਾਈਕ ਕਰੋ ਸਾਨੂੰ।
ਪੰਜਾਬੀ ਸੱਭਿਆਚਾਰ ਨੂੰ ਦੁਬਾਰਾ ਤੋਂ ਫੇਰ ਉਹੀ punjab ਲੈ ਕੇ ਆਉਣ ਦਾ ਸਾਡਾ ਉਪਰਾਲਾ ਵਾ।
ਹਾਂ।
ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਸਾਨੂੰ ਬਹੁਤ ਲੋੜ ਆ।
ਲੋੜ ਆ, ਹਾਂ।
ਤੇ ਚਲੋ, ਅਸੀਂ ਤੁਹਾਡਾ ਜੀ ਬਹੁਤ ਬਹੁਤ ਧੰਨਵਾਦ ਕਰਦੇ ਆਂ। ਦੁਬਾਰਾ ਆਪਾਂ ਤੁਹਾਨੂੰ ਫੇਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਤੇ ਸਾਡੀਆਂ ਵੀਡੀਓ ਦੇਖਦੇ ਰਹਿਣਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਧੰਨਵਾਦ।